ਅੱਤ ਵੱਡਾ ਘੱਲੂਘਾਰਾ ਕੁਤਵਾ ਬਾਹਮਣੀਆਂ, ਜਿੱਥੇ ਸੱਤ ਤਰੀਕ ਅੱਠ ਨੌ ਅੱਜ ਇਸ ਧਰਤੀ ਤੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਇਹ ਧਰਤੀ ਤੇ ਹੋਏ ਸੀ। ਅਬਦਾਲੀ ਨੇ ਅੱਧੀ ਰਾਤ ਨੂੰ ਹਮਲਾ ਬੋਲ ਦਿੱਤਾ ਸੀ। ਇਸ ਧਰਤੀ ਤੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ ਨੇ। ਸੱਤ ਨੂੰ ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕੱਢ ਕੇ ਸਾਰੇ ਸ਼ਾਮ ਨੂੰ ਫਿਰ ਗੁਰੂ ਗ੍ਰੰਥ ਸਾਹਿਬ ਇੱਥੇ ਆਉਂਦੇ ਨੇ ਤੇ ਅੱਠ ਨੂੰ ਢਾਡੀ, ਰਾਗੀ, ਕਵੀਸ਼ਰੀ, ਕਥਾਵਾਚਕ ਸਾਰੇ ਕੀਰਤਨ ਕਰਦੇ ਨੇ। ਧਰਤੀ ਨੂੰ ਅਸੀਂ ਸਲਾਮ ਕਰਨੇ ਆ, ਅਸੀਂ ਇਹਦੇ ਅੱਗੇ ਸਿਰ ਝੁਕਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਤ ਵੱਡਾ ਘੱਲੂਘਾਰਾ ਕੁਤਵਾ ਬਾਹਮਣੀਆਂ, ਜਿੱਥੇ ਸੱਤ ਤਰੀਕ ਅੱਠ ਨੌ ਅੱਜ ਇਸ ਧਰਤੀ ਤੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਇਹ ਧਰਤੀ ਤੇ ਹੋਏ ਸੀ, ਜੋ ਕਿ ਕੁੱਪ ਰੋਹੀਰੇ ਤੋਂ ਜੰਗ ਸ਼ੁਰੂ ਹੋਇਆ ਸੀ ਤੇ ਕੁਤਵੇ ਦੀ ਢਾਬ ਦੇ ਸਿੰਘਾਂ ਨੇ ਜਲ ਪੀਤਾ ਸੀ। ਅਬਦਾਲੀ ਨੇ ਅੱਧੀ ਰਾਤ ਨੂੰ ਹਮਲਾ ਬੋਲ ਦਿੱਤਾ ਸੀ। ਇਸ ਧਰਤੀ ਤੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ ਨੇ। ਇਹਨਾਂ ਦਾ ਸ਼ਹੀਦੀ ਜੋੜ ਮੇਲਾ ਸੱਤ ਨੂੰ ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕੱਢ ਕੇ ਸਾਰੇ ਸ਼ਾਮ ਨੂੰ ਫਿਰ ਗੁਰੂ ਗ੍ਰੰਥ ਸਾਹਿਬ ਇੱਥੇ ਆਉਂਦੇ ਨੇ ਤੇ ਅੱਠ ਨੂੰ ਢਾਡੀ, ਰਾਗੀ, ਕਵੀਸ਼ਰੀ, ਕਥਾਵਾਚਕ ਸਾਰੇ ਕੀਰਤਨ ਕਰਦੇ ਨੇ ਤੇ ਨੌ ਤਰੀਕ ਨੂੰ ਫਿਰ ਦੀਵਾਨ ਲੱਗਦਾ ਨੇ। ਢਾਡੀ, ਕਵੀਸ਼ਰੀ, ਕਥਾਵਾਚਕ, ਰਾਗੀ ਸਾਰੇ ਜਿੰਨੇ ਵੀ ਇਲਾਕੇ ਦੇ ਬਾਹਰੋਂ ਆ ਕੇ ਸੰਗਤ ਉਹ ਆਪਣਾ ਆਪਣਾ ਵਿਚਾਰ ਰੱਖਦੀ ਏ। ਜਿੰਨੇ ਵੀ ਪਾਰਟੀਆਂ ਦੇ ਨੁਮਾਇੰਦੇ ਉਹ ਵੀ ਹੁੰਦੇ ਨੇ ਇਹ ਧਰਤੀ ਤੇ। ਇਹ ਧਰਤੀ ਉਹ ਭਾਗਾਂ ਜਿਹੜੀ ਖੂਨ ਭਰੀ ਇਤਿਹਾਸ ਸਿੰਘਾਂ ਦਾ, ਜਿਹਦਾ ਅੱਤ ਵੱਡਾ ਘੱਲੂਘਾਰਾ ਕੁਤਵਾ ਬਾਹਮਣੀਆਂ, ਜਿੱਥੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ ਸੀ। ਇੱਥੋਂ ਜੰਗ ਫਿਰ ਜਾ ਕੇ ਗਹਿਲਾਂ ਜਾ ਕੇ ਖਤਮ ਹੋਇਆ ਸੀ। ਇਹ ਬੜੀ ਵੱਡੀ ਧਰਤੀ ਹੈ। ਇਸੇ ਸਥਾਨ ਤੇ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲਿਆਂ ਨੇ ਇੱਥੇ ਦੀਵਾਨ ਹਾਲ, ਥੱਲੇ ਲੰਗਰ ਹਾਲ, ਉੱਤੇ ਟੈਂਕੀ ਪਾਣੀ ਵਾਲੀ, ਬਾਥਰੂਮਾਂ ਦੀ ਸੇਵਾ ਕਰਾਈ ਸੀ। ਇੱਥੋਂ ਹੀ ਪਿੰਡ ਦੇ ਦੂਜੇ ਕਾਨੀ ਨਵੇਂ ਦਰਬਾਰ ਸਾਹਿਬ ਦੀਆਂ ਉੱਥੇ ਵੀ ਸੇਵਾ ਸੰਗਤ ਦੇ ਸੰਯੋਗ ਦੇ ਨਾਲ, ਸਮੂਹ ਇਲਾਕੇ ਦੇ ਸੰਯੋਗ ਦੇ ਨਾਲ ਬੜਾ ਵੱਧ ਚੜ੍ਹ ਕੇ ਤੇ ਡੀਐਮਸੀ ਲੰਗਰਾਂ ਦੇ ਵਿੱਚ ਵੀ ਬੜਾ ਵੱਡਾ ਇਹ ਨਗਰ ਸੰਯੋਗ ਪਾਉਂਦਾ। ਇੰਨੀਆਂ ਬੇਨਤੀਆਂ ਪ੍ਰਮਾਨ ਇਹ ਇੱਥੋਂ ਦੇ ਕਮੇਟੀ ਦੇ ਮੈਂਬਰ ਸਾਹਿਬਾਨ, ਚੜ੍ਹਦੀ ਜਵਾਨੀ ਵਿੱਚ ਨੌਜਵਾਨ ਜਿਨ੍ਹਾਂ ਨੂੰ ਘੱਲੂਘਾਰੇ ਦੇ ਨਾਲ ਬੜਾ ਪ੍ਰੇਮ ਹੈ, ਸਰਧਾ ਤੇ ਭਾਵਨਾ ਹੈ। ਮੈਂ ਇਹੀ ਕਹਿੰਦਾ ਕਿ ਸਾਰੇ ਆਪਾਂ ਵੱਧ ਚੜ੍ਹ ਕੇ ਇਹਨੂੰ ਲਾਈਵ ਕਰੀਏ, ਵੱਧ ਚੜ੍ਹ ਕੇ ਫੇਸਬੁੱਕਾਂ ਤੇ, ਇੰਸਟਾਗ੍ਰਾਮ ਤੇ ਸਾਰੇ ਆਪਣੇ ਆਪਣੇ ਇਹ ਪਿੰਡ ਦੀ ਸ਼ਾਨ ਬਣੇ। ਕਈਆਂ ਨੂੰ ਕਈ ਕਹਿ ਦਿੰਦੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਕਿੱਥੇ ਹੋਇਆ? ਇਹ ਗਹਿਲਾਂ ਤੋਂ ਜੰਗ ਸ਼ੁਰੂ ਹੋਇਆ ਸੀ, ਕੁਤਬੇ ਦੀ ਢਾਬ ਦੇ ਸਿੰਘਾਂ ਨੇ ਜਲ ਪੀਤਾ ਸੀ, ਇੱਥੇ ਅਬਦਾਲੀ ਨੇ ਹਮਲਾ ਬੋਲ ਦਿੱਤਾ ਸੀ। ਇਹ ਧਰਤੀ ਦੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਇਆ ਸੀ। ਇਸ ਤੇ ਧਰਤੀ ਨੂੰ ਅਸੀਂ ਸਲਾਮ ਕਰਨੇ ਆ, ਅਸੀਂ ਇਹਦੇ ਅੱਗੇ ਸਿਰ ਝੁਕਾਉਂਦੇ ਆ। ਐਸੀ ਧਰਤੀ ਜਿਹੜੀ ਖੂਨ ਦੀ ਭੱਜੀ, ਇੱਥੇ ਸਵੇਰੇ ਅਰਦਾਸ ਕਰੋ ਤੇ ਸ਼ਾਮ ਨੂੰ ਆ ਕੇ ਮਿਲ ਜਾਂਦਾ। ਇਹ ਏਡੀ ਯਾਰੀ ਧਰਤੀ ਏ। ਮੈਂ ਦੁਬਾਰਾ ਫਿਰ ਕਹਿਣਾ, ਜਿਹੜਾ ਵੀ ਇੱਥੇ ਦਸਵੀਂ ਦੇ ਪ੍ਰੋਗਰਾਮ ਕਰਾਏ ਜਾਂਦੇ ਨੇ, ਦਸਵੀਂ ਨੂੰ ਪੰਜ ਪੰਜ ਛੇ ਛੇ ਅਖੰਡ ਪਾਠ ਹੁੰਦੇ ਨੇ ਇਸ ਧਰਤੀ ਤੇ। ਜਿਹੜਾ ਵੀ ਆਪਣੀ ਸਰਧਾ ਭਾਵਨਾ ਦੇ ਅੰਦਰੋਂ ਅਰਦਾਸ ਕਰਦਾ ਹੈ ਧਰਤੀ ਤੇ, ਉਹਦੀ ਪੂਰੀ ਹੋ ਜਾਂਦੀ ਹੈ। ਇੰਨੀਆਂ ਬੇਨਤੀਆਂ ਪ੍ਰਮਾਨ ਇਹ ਪ੍ਰਧਾਨ ਨੇ ਇੱਥੋਂ ਦੇ ਇਸ ਸਥਾਨ ਤੇ, ਇੰਨੀਆਂ ਬੇਨਤੀਆਂ ਪ੍ਰਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰਾਂਗ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।